ਸਿੰਘ ਨਾਂ ਜੀ ਮੇਰਾ, ਅੱਬੂਸੈਦ ਦੇ ਪਿੰਡ ਜੇ, ਤੇ ਮੈਂ ਡੇਰੇ ਬਾਬਾ ਨਾਨਕ ਮੇਲਾ ਵੇਖਣ ਗਿਆ ਵਾਂ। 12 ਵਜੇ ਮੈਂ ਘਰੋਂ ਗਿਆ ਵਾਂ, 1 ਵਜੇ ਮੰਮੀ ਹੁਣੀ ਗਏ ਨੇ ਕੀਰਤਨ ਦਰਬਾਰ ਵੇਖਣ, ਲੰਗੋਮਾਲ ਲਾਗੇ ਨੇੜੇ ਪਿੰਡ ਆ। ਤੇ 1 ਵਜੇ ਗਏ ਆ, 1:30 ਵਜੇ ਚੋਰੀ ਹੋ ਗਈ ਆ। 3 ਵਜੇ ਘਰ ਆਏ ਨੇ, ਆਉਂਦੇ ਨੂੰ ਸਾਰਾ ਸਮਾਨ ਚੁੱਕ ਕੇ ਲੈ ਗਏ ਨੇ।
ਕੀ ਕੁਝ ਕਰਿਆ ਜੀ?
7 ਤੋਲੇ ਸੋਨਾ ਜੀ, 1 ਲੱਖ ਰੁਪਈਆ ਵਾ। ਹਾਂਜੀ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਨਹੀਂ, ਮੈਂ ਤੇ ਬਾਅਦ 4 ਵਜੇ ਮੈਨੂੰ ਇਹਨਾਂ ਫੋਨ ਕੀਤਾ ਵਾ, 3 ਵਜੇ ਫੋਨ ਕੀਤਾ, 3 ਵਜੇ ਕੇ 20 ਮਿੰਟ ਤੇ ਫੋਨ ਕੀਤਾ ਇਹਨਾਂ ਮੈਨੂੰ, ਫਿਰ ਮੈਂ 4 ਵਜੇ ਘਰ ਆਇਆ ਵਾਂ।
ਚੋਰੀ ਹੋ ਗਈ ਹੈ?
ਉਹ ਘਰੇ ਆਇਆ ਪਤਾ ਲੱਗਾ।
ਘਰ ਆਇਆ ਪਤਾ ਲੱਗਾ ਜੀ।
ਤੇ ਕੋਈ ਸੀਸੀਟੀਵੀ ਕੈਮਰੇ ਦੀ ਰਿਪੋਰਟ?
ਹਾਂਜੀ, ਗੁਰਦੁਆਰਾ ਸਾਹਿਬ ਕੈਮਰੇ ਲੱਗੇ ਆ, ਉਹਦੇ ਵਿੱਚ ਸਾਰੇ ਕੁਝ ਆਉਂਦੇ, ਗੱਡੀ ਵੀ ਆਉਂਦੀ ਜਿੱਥੇ ਬੰਦੇ ਆਏ ਆ। ਹਾਂਜੀ।
ਬਕਾਇਦਾ ਨੰਬਰ।
ਸਿੰਘ ਜੀ, ਅੱਬੂਸੈਦ ਜੀ। ਤੇ ਅਸੀਂ ਕੀਰਤਨ ਦਰਬਾਰ ਵੇਖਣ ਗਏ ਜੀ, ਤੇ ਕੀਰਤਨ ਦਰਬਾਰ ਵੇਖ ਕੇ ਇੱਕ ਘੰਟੇ 'ਚ ਵਾਪਸ ਆ ਗਏ।
ਅੱਛਾ, ਤੇ ਕੀ ਕਰਦੇ ਜੀ?
ਆਉਂਦਿਆਂ ਨੂੰ ਸਭ ਤਾਲੇ ਟੁੱਟੇ ਨੇ, ਸਭ ਲੁੱਟ ਖੋਹ ਕਰਕੇ ਲੈ ਕੇ ਕਾਂ ਗਏ ਨੇ। ਕੰਧਾਂ ਟੱਪ ਕੇ, ਕੰਧਾਂ ਟੱਪ ਕੇ ਵੜ ਗਏ ਨੇ, ਕੰਧਾਂ ਟੱਪ ਕੇ ਹੀ ਲੈ ਗਏ ਨੇ। 7 ਤੋਲੇ ਸੋਨਾ ਸੀ, 1 ਲੱਖ ਰੁਪਈਆ।
ਤੇ ਇਹ ਇਹਨਾਂ
ਹਾਂਜੀ, ਉਹ ਵਿਆਹ ਕੀਤੇ ਸੀ ਤੇ ਕੁੜੀ ਦਾ ਵੀ ਤੇ ਵਹੁਟੀ ਦਾ ਵੀ ਸੋਨਾ ਸੀ।
ਵਿਆਹ ਹੋਏ ਆ ਕਿ ਹੋਣੇ ਨੇ?
ਹਾਂਜੀ, ਹੋਏ ਜੀ। ਤੇ ਉਹ ਸਾਰਾ ਹੀ ਇੱਥੇ ਰੱਖਿਆ ਸੀ ਅਸੀਂ ਸੋਨਾ, ਵੀ ਸਾਨੂੰ ਨਹੀਂ ਪਤਾ ਵੀ ਸਾਡੇ ਨਾਲ ਇਸ ਤਰ੍ਹਾਂ ਹੋਣੀ ਆ। ਤੇ ਸਭ ਕੁਝ ਲੈ ਕੇ ਗਾਂਹ ਗਏ ਨੇ, ਕੋਈ ਚੀਜ਼ ਨਹੀਂ ਰਹਿਣ ਦਿੱਤੀ।
ਕੀ ਮੰਗ ਕਰਦੇ ਹੋ?
ਹਾਂ, ਮਿਲਣਾ ਚਾਹੀਦਾ।